ਸਵਾਗਤ ਹੈ ਜੀ ਤੁਹਾਡਾ ਆਪ ਸਭ ਦਾ ਇੱਕ ਵਾਰੀ ਫੇਰ ਤੋਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਇੱਕ ਨਵੀਂ ਰੈਸਪੀ ਦੇ ਨਾਲ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਣਾਵਾਂਗੇ ਪਨੀਰ ਮਸਾਲੇ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਤੇ ਉਸ ਨੂੰ ਬਣਾਉਣ ਵਾਸਤੇ ਅਸੀਂ ਕੜਾਹੀ ਦੇ ਵਿੱਚ 3 ਤੋਂ 4 ਚਮਚ ਸਰ੍ਹੋਂ ਦਾ ਤੇਲ ਲੈ ਲਿਆ ਤੇ ਉਸ ਨੂੰ ਗਰਮ ਹੋਣ ਤੋਂ ਬਾਅਦ ਅਸੀਂ ਉਹਦੇ ਵਿੱਚ ਆਪਣੇ ਕੱਟੇ ਹੋਏ ਜਿਹੜੇ ਪਨੀਰ ਆ ਉਸ ਨੂੰ ਪਾ ਕੇ ਹਲਕਾ ਜਿਹਾ ਬਰਾਊਨ ਹੋਣ ਤੱਕ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਸ ਤਰ੍ਹਾਂ ਪਨੀਰ ਨੂੰ ਭੁੰਨ ਕੇ ਪਾਉਣ ਨਾਲ ਪਨੀਰ ਦਾ ਟੇਸਟ ਹੋਰ ਜ਼ਿਆਦਾ ਵਧੀਆ ਆਉਂਦਾ ਹੈ। ਪਨੀਰ ਸਾਡਾ ਦੋਨਾਂ ਸਾਈਡਾਂ ਤੋਂ ਹਲਕਾ ਹਲਕਾ ਜਿਹਾ ਬਰਾਊਨ ਹੋ ਗਿਆ ਤੇ ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਉਸੇ ਤੇਲ ਦੇ ਵਿੱਚ ਹੁਣ ਅਸੀਂ ਕੁਝ ਖੜੇ ਮਸਾਲੇ ਲਵਾਂਗੇ: ਤੇਜ ਪੱਤਾ, ਲੌਂਗ, ਕਾਲੀ ਮਿਰਚ, ਜੀਰਾ, ਥੋੜ੍ਹੀ ਜਿਹੀ ਹਿੰਗ ਤੇ ਇੱਕ ਮੋਟੀ ਇਲਾਇਚੀ। ਇਹਨਾਂ ਨੂੰ ਅਸੀਂ ਹਲਕਾ ਜਿਹਾ ਭੁੰਨ ਲਵਾਂਗੇ। ਖੜੇ ਮਸਾਲਿਆਂ ਨੂੰ ਭੁੱਜਣ ਤੋਂ ਬਾਅਦ ਹੁਣ ਅਸੀਂ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਕੇ ਇਸ ਨੂੰ ਵੀ ਭੁੰਨ ਲਵਾਂਗੇ।
ਲਸਣ ਅਦਰਕ ਦਾ ਪੇਸਟ ਚੰਗੀ ਤਰ੍ਹਾਂ ਭੁੱਜਣ ਤੋਂ ਬਾਅਦ ਜਦੋਂ ਇਸ ਦਾ ਤੇਲ ਚੰਗੀ ਤਰ੍ਹਾਂ ਉੱਪਰ ਆ ਜਾਵੇ ਤਾਂ ਫਿਰ ਅਸੀਂ ਇਹਦੇ ਵਿੱਚ 2 ਤੋਂ 3 ਪਿਆਜ਼ ਦੀ ਵੀ ਪਿਊਰੀ ਬਣਾਈ ਹੋਈ ਹੈ, ਉਹਨੂੰ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਵੀ ਆਪਣੇ ਮਸਾਲੇ ਵਿੱਚ ਭੁੰਨ ਲਾਂਗੇ। ਅਗਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆ ਰਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਿਆਜ਼ ਵੀ ਸਾਡਾ ਲਗਭਗ ਭੁੱਜ ਚੁੱਕਿਆ ਹੈ ਤੇ ਹੁਣ ਅਸੀਂ 2 ਤੋਂ 3 ਟਮਾਟਰ ਦੀ ਪਿਊਰੀ ਵਿੱਚ ਐਡ ਕਰ ਦਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਭੁੱਜਾਂਗੇ। ਮਸਾਲਾ ਸਾਡਾ ਬਿਲਕੁਲ ਕੱਚਾ ਨਹੀਂ ਰਹਿਣਾ ਚਾਹੀਦਾ। ਕੱਚੇ ਮਸਾਲੇ ਦਾ ਟੇਸਟ ਸਬਜ਼ੀ ਵਿੱਚ ਬਿਲਕੁਲ ਵੀ ਵਧੀਆ ਨਹੀਂ ਲੱਗਦਾ। ਜਿੰਨਾ ਸਾਡਾ ਮਸਾਲਾ ਭੁੱਜਾ ਹੋਵੇਗਾ, ਓਨੀ ਸਾਡੀ ਸਬਜ਼ੀ ਜਿਹੜੀ ਆ ਉਹ ਵਧੀਆ ਸਵਾਦ ਬਣੇਗੀ। ਹੁਣ ਅਸੀਂ ਕੁਝ ਡਰਾਈ ਮਸਾਲੇ ਐਡ ਕਰ ਦਾਂਗੇ। ਮਸਾਲੇ ਵਿੱਚ ਅਸੀਂ ਨਮਕ, ਹਲਦੀ, ਧਨੀਆ ਪਾਊਡਰ ਤੇ ਲਾਲ ਮਿਰਚ ਪਾਊਡਰ ਤੇ 2 ਕੱਟੀਆਂ ਹੋਈਆਂ ਲੰਬੀਆਂ ਹਰੀਆਂ ਮਿਰਚਾਂ ਲੈ ਕੇ ਪਾ ਦਾਂਗੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਅਸੀਂ ਆਪਣੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਇੱਕ ਵਾਰੀ 1 ਤੋਂ ਅੱਧਾ ਮਿੰਟ ਲਈ ਪਕਾ ਲਾਂਗੇ। ਮਸਾਲੇ ਸਾਡੇ ਭੁੱਜਣ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਜ਼ਰੂਰਤ ਦੇ ਹਿਸਾਬ ਨਾਲ ਪਾਣੀ ਐਡ ਕਰਾਂਗੇ। ਮੈਂ 1 ਕੱਪ ਦੇ ਕਰੀਬ ਪਾਣੀ ਲਿਆ ਹੈ। ਤੁਸੀਂ ਸਬਜ਼ੀ ਨੂੰ ਗਾੜ੍ਹਾ ਜਾਂ ਪਤਲਾ ਬਣਾਉਣਾ ਹੈ, ਜਿਸ ਤਰੀਕੇ ਦੀ ਵੀ ਪਸੰਦ ਹੋਵੇ ਉਸ ਤਰੀਕੇ ਹਿਸਾਬ ਦੇ ਨਾਲ ਤੁਸੀਂ ਪਾਣੀ ਲੈ ਸਕਦੇ ਹੋ। ਮੈਂ 1 ਕੱਪ ਦੇ ਕਰੀਬ ਪਾਣੀ ਲਿਆ ਆ, ਤੁਸੀਂ ਚਾਹੋ ਤਾਂ ਹੋਰ ਵੀ ਪਾਣੀ ਪਾ ਸਕਦੇ ਹੋ।
ਇਸ ਨੂੰ ਅਸੀਂ 1 ਤੋਂ 1.5 ਮਿੰਟ ਵਾਸਤੇ ਢੱਕ ਕੇ ਪਕਾਵਾਂਗੇ ਤਾਂ ਜੋ ਸਾਡਾ ਮਸਾਲੇ ਦਾ ਕੱਚਾਪਨ ਬਿਲਕੁਲ ਖਤਮ ਹੋ ਜਾਵੇ ਤੇ ਡਰਾਈ ਮਸਾਲੇ ਵੀ ਚੰਗੀ ਤਰ੍ਹਾਂ ਪੱਕ ਜਾਣ। ਮਸਾਲਾ ਪੱਕਦੇ ਨੂੰ 1 ਤੋਂ 1.5 ਮਿੰਟ ਹੋ ਚੁੱਕਿਆ ਹੈ ਤੇ ਹੁਣ ਸਾਡਾ ਮਸਾਲਾ ਬਿਲਕੁਲ ਤਿਆਰ ਹੈ। ਹੁਣ ਮੈਂ ਇਹਦੇ ਵਿੱਚ 1 ਚਮਚ ਫਰੈਸ਼ ਦੁੱਧ ਤੋਂ ਉਤਾਰ ਕੇ ਕਰੀਮ ਪਾਈ ਹੈ। ਇਸ ਨਾਲ ਥੋੜ੍ਹਾ ਜਿਹਾ ਟੇਸਟ ਵਧੀਆ ਹੋ ਜਾਂਦਾ ਹੈ ਸਬਜ਼ੀ ਦਾ। ਮਸਾਲਾ ਸਾਡਾ ਬਿਲਕੁਲ ਰੈਡੀ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਨੀਰ ਨੂੰ ਐਡ ਕਰਕੇ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ। ਹੁਣ ਅਸੀਂ ਉੱਪਰੋਂ 1 ਚਮਚ ਗਰਮ ਮਸਾਲੇ ਦਾ ਐਡ ਕਰਾਂਗੇ ਤੇ ਗਰਮ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਗਰਮ ਮਸਾਲਾ ਅਸੀਂ ਲਾਸਟ ਤੇ ਪਾਵਾਂਗੇ। ਲਾਸਟ ਤੇ ਪਾਉਣ ਨਾਲ ਗਰਮ ਮਸਾਲੇ ਦੀ ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈ ਸਬਜ਼ੀ ਵਿੱਚੋਂ। ਤੇ ਇਸ ਨੂੰ ਹੁਣ ਅਸੀਂ 1 ਤੋਂ ਅੱਧੇ ਮਿੰਟ ਵਾਸਤੇ ਢੱਕ ਕੇ ਪਕਾਵਾਂਗੇ। ਇਸ ਨਾਲ ਜੋ ਵੀ ਮਸਾਲਾ ਹੈ ਪਨੀਰ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇਗਾ। ਤੇ ਦੇਖੋ, ਸਬਜ਼ੀ ਸਾਡੀ ਤਕਰੀਬਨ ਬਣ ਕੇ ਤਿਆਰ ਆ ਤੇ ਬਹੁਤ ਹੀ ਵਧੀਆ ਲੱਗ ਰਹੀ ਹੈ ਦੇਖਣ ਵਿੱਚ ਵੀ ਤੇ ਟੇਸਟ ਵੀ ਓਨਾ ਹੀ ਵਧੀਆ ਹੋਵੇਗਾ। ਤੇ ਹੁਣ ਅਸੀਂ ਉੱਪਰ ਕਸੂਰੀ ਮੇਥੀ ਤੇ ਹਰਾ ਧਨੀਆ ਪਾ ਦਾਂਗੇ। ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦੀ ਰੈਸਿਪੀ ਤੁਹਾਨੂੰ ਕਿਵੇਂ ਦੀ ਲੱਗੀ। ਚੈਨਲ ਤੇ ਕਈ ਵਾਰ ਪਨੀਰ ਦੀ ਸੁੱਕੀ ਸਬਜ਼ੀ ਬੱਚੇ ਬਿਲਕੁਲ ਵੀ ਪਸੰਦ ਨਹੀਂ ਕਰਦੇ ਤੇ ਇਸ ਤਰੀਕੇ ਦੀ ਗ੍ਰੇਵੀ ਵਾਲੀ ਸਬਜ਼ੀ ਬਣਾ ਕੇ ਅਗਰ ਤੁਸੀਂ ਬੱਚਿਆਂ ਦੇ ਸਾਹਮਣੇ ਪੇਸ਼ ਕਰੋਗੇ ਤਾਂ ਬੱਚੇ ਇੱਕ ਦੀ ਜਗ੍ਹਾ ਤੇ ਚਾਰ ਚਾਰ ਰੋਟੀ ਖਾਣਗੇ। ਤੇ ਸਬਜ਼ੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। paneer masala recipe ਅਗਰ ਤੁਹਾਨੂੰ ਪਸੰਦ ਆਈ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਮਿਲਾਂਗੇ ਹੁਣ ਕਿਸੇ ਅਗਲੀ ਨਵੀਂ ਹੋਰ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤੇ ਇਸ ਤਰ੍ਹਾਂ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।